ਤੁਸੀਂ ਵੇਖ ਰਹੇ ਹੋ Punjabi Point T V, ਮੈਂ ਹਰਿੰਦਰ ਬਾਜਵਾ। ਗੱਲ ਕਰਦੇ ਹਾਂ ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਅਫਸਰਾਂ ਦੀ। ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਅਫਸਰ ਕਈ ਵਾਰ ਜੱਗੋ ਤੇਰਵੀਂ ਕਰਦੇ ਆ। ਅਜਿਹੀ ਇੱਕ ਮਿਸਾਲ ਉਸ ਵੇਲੇ ਸਾਹਮਣੇ ਆਈ ਜਦੋਂ ਆਰਟੀਆਈ ਰਾਹੀਂ ਮੰਗੀ ਗਈ ਸੂਚਨਾ ਦੀ ਥਾਂ ਦੇ ਉੱਤੇ ਵਿਭਾਗ ਨੇ ਸਕੂਲੀ ਬੱਚਿਆਂ ਦੀਆਂ ਕਾਪੀਆਂ ਨੂੰ ਫੋਟੋ ਸਟੇਟ ਕਰਕੇ ਭੇਜ ਦਿੱਤਾ। ਤੁਸੀਂ ਹੱਸਦੇ ਹੋਵੋਗੇ ਕਿ ਅਜਿਹਾ ਕਿਉਂ ਕੀਤਾ ਗਿਆ, ਪਰ ਸਰਕਾਰੀ ਬਾਬੂ ਬੜੇ ਚੁਸਤ ਤੇ ਚਲਾਕ ਹੁੰਦੇ ਆ। ਕਿਵੇਂ ਕਾਗਜ਼ ਪੱਤਰੀ ਇੱਧਰ ਉੱਧਰ ਕਰਨੀ ਹੈ, ਉਹਨਾਂ ਤੋਂ ਬਿਨਾਂ ਮੈਨੂੰ ਲੱਗਦਾ ਕਿ ਕੋਈ ਨਹੀਂ ਜਾਣਦਾ ਹੁੰਦਾ, ਇਸ ਕਰਕੇ ਬਹੁਤ ਸ਼ਾਤਰ ਹੁੰਦੇ ਆ। ਕਿਵੇਂ ਚਤਰਾਈ ਖੇਡੀ ਗਈ ਹੈ, ਇਸ ਤੇ ਗੱਲ ਕਰਦੇ ਹਾਂ। ਮਾਮਲਾ ਨਾਭਾ ਦੇ ਪਿੰਡ ਪਾਲੀਆਂ ਦੀ ਵਸਨੀਕ ਵੱਲੋਂ ਪਟਿਆਲਾ ਦੇ ਏ ਡੀ ਸੀ ਦਫ਼ਤਰ ਤੋਂ ਸੂਚਨਾ ਅਧਿਕਾਰ ਕਾਨੂੰਨ ਦੇ ਤਹਿਤ ਮੰਗੀ ਗਈ ਇੱਕ ਪੜਤਾਲੀਆ ਰਿਪੋਰਟ ਦੀ ਕਾਪੀ ਦੇ ਜਵਾਬ ਵਿੱਚ ਕਿਸੇ ਬੱਚੇ ਦੀ ਸਕੂਲ ਦੀ ਕਾਪੀ ਦੀ ਫੋਟੋ ਸਟੇਟ ਭੇਜ ਦਿੱਤੀ ਗਈ ਹੈ। ਮਾਮਲਾ ਇਹ ਹੈ ਕਿ ਬੀਟੈਕ ਕਰਨ ਪਿੱਛੋਂ ਬੇਰੁਜ਼ਗਾਰ ਹਰਦੀਪ ਕੌਰ ਪਿਛਲੇ ਕੁਝ ਸਮੇਂ ਤੋਂ ਮਨਰੇਗਾ 'ਚ ਤਿੰਨ ਸੌ ਬਾਈ ਰੁਪਏ ਦਿਹਾੜੀ ਤੇ ਮੇਟ ਵਜੋਂ ਸੇਵਾਵਾਂ ਨਿਭਾ ਰਹੀ ਸੀ। ਜਦੋਂ ਸਤਾਰਾਂ ਜਨਵਰੀ ਨੂੰ ਮਨਰੇਗਾ ਦਾ ਸੋਸ਼ਲ ਆਡਿਟ ਕਰਨ ਲਈ ਟੀਮ ਆਈ ਤਾਂ ਹਰਦੀਪ ਕੌਰ ਅਨੁਸਾਰ ਉਸਨੇ ਟੀਮ ਅੱਗੇ ਆਡਿਟ ਵਿੱਚ ਹੋ ਰਹੀ ਕਥਿਤ ਕਾਨੂੰਨ ਦੀ ਉਲੰਘਣਾ ਸੰਬੰਧੀ ਸਵਾਲ ਕੀਤੇ। ਇਸ ਤੋਂ ਇਲਾਵਾ ਉਸਨੇ ਏਡੀਸੀ ਦਫ਼ਤਰ ਦੇ ਹੁਕਮ ਦੇ ਬਾਵਜੂਦ ਮੇਟ ਲਈ ਅਰਧ ਕੁਸ਼ਲ ਕਾਮੇ ਦੀ ਦਿਹਾੜੀ ਲਾਗੂ ਨਾ ਹੋਣ ਬਾਰੇ ਵੀ ਇਤਰਾਜ਼ ਉਠਾਇਆ। ਇਸ ਤੋਂ ਬਾਅਦ ਹਰਦੀਪ ਨੂੰ ਆਡਿਟ ਟੀਮ ਨਾਲ ਬਦਸਲੂਕੀ ਅਤੇ ਮਨਰੇਗਾ ਮਜ਼ਦੂਰਾਂ ਤੋਂ ਪੈਸੇ ਲੈਣ ਦੇ ਦੋਸ਼ ਹੇਠ ਮੇਟ ਦੇ ਅਹੁਦੇ ਤੋਂ ਹਟਾਉਣ ਦਾ ਪੱਤਰ ਆ ਗਿਆ। ਇਸ ਸੰਬੰਧੀ ਸੈਂਕੜੇ ਪਿੰਡ ਵਾਸੀਆਂ ਆਪਣਾ ਇਤਰਾਜ਼ ਏਡੀਸੀ ਨੂੰ ਦਫ਼ਤਰ ਵਿੱਚ ਲੈ ਕੇ ਪਹੁੰਚੇ ਤਾਂ ਏਡੀਸੀ ਨੇ ਵੀ ਮਾਮਲੇ ਦੀ ਪੜਤਾਲ ਕਰਕੇ ਹਰਦੀਪ ਨੂੰ ਦੋਸ਼ੀ ਕਰਾਰ ਦਿੱਤਾ। ਹਰਦੀਪ ਕੌਰ ਨੇ ਜਦੋਂ ਇਸ ਪੜਤਾਲ ਦੀ ਕਾਪੀ ਮੰਗੀ ਤਾਂ ਉਸ ਕੋਲੋਂ ਪੈਂਹਠ ਪੰਨਿਆਂ ਦੀ ਜਾਣਕਾਰੀ ਦੱਸ ਕੇ ਬਣਦੀ ਫੀਸ ਜਮ੍ਹਾਂ ਕਰਵਾ ਲਈ ਗਈ, ਪਰ ਜਦੋਂ ਜਵਾਬ ਆਇਆ ਤਾਂ ਅਠਾਈ ਪੰਨਿਆਂ ਤੋਂ ਬਾਅਦ ਕੋਈ ਵੀ ਪੰਨਾ ਪੜਤਾਲ ਨਾਲ ਸੰਬੰਧਿਤ ਨਹੀਂ ਸੀ ਅਤੇ ਅਗਲੇ ਸਾਰੇ ਪੰਨੇ ਜਾਂ ਤਾਂ ਕਿਸੇ ਬੱਚੇ ਦੀ ਕਾਪੀ ਦੀ ਫੋਟੋ ਸਟੇਟ ਹਨ ਜਾਂ ਕੁਝ ਪੰਨੇ ਦੁਬਾਰਾ ਲਗਾ ਕੇ ਗਿਣਤੀ ਨੂੰ ਪੂਰਾ ਕੀਤਾ ਗਿਆ ਹੈ। ਹਰਦੀਪ ਕੌਰ ਨੇ ਦੱਸਿਆ ਕਿ ਮਿਲੀ ਪੜਤਾਲੀਆ ਰਿਪੋਰਟ ਵਿੱਚ ਪੜਤਾਲ ਦੌਰਾਨ ਕੁਝ ਪਿੰਡ ਵਾਸੀਆਂ ਵੱਲੋਂ ਜਮ੍ਹਾਂ ਕਰਵਾਏ ਹਲਫੀਆ ਬਿਆਨ ਗਾਇਬ ਨੇ। ਹੁਣ ਇਸ ਪੜਤਾਲ ਬਾਰੇ ਉਹ ਕਾਨੂੰਨੀ ਸਲਾਹ ਲੈ ਕੇ ਅਗਲੇ ਕਦਮ ਚੁੱਕੇਗੀ। ਇਸ ਬਾਬਤ ਏਡੀਸੀ ਐਸਐਚ ਬੇਦੀ ਨੇ ਕਿਹਾ ਕਿ ਆਰਟੀਆਈ ਦਾ ਜਵਾਬ ਡੀਸੀਓ ਜ਼ਿਲ੍ਹਾ ਪ੍ਰੀਸ਼ਦ ਨੇ ਭੇਜਿਆ ਹੈ ਤੇ ਉਹਨਾਂ ਨੂੰ ਪੁੱਛਿਆ ਜਾਵੇਗਾ। ਡੀਸੀਓ ਸ਼ਵਿੰਦਰ ਸਿੰਘ ਨੇ ਕਿਹਾ ਕਿ ਦਫ਼ਤਰ ਵੱਲੋਂ ਜਿਸ ਰੂਪ 'ਚ ਜਾਣਕਾਰੀ ਮਿਲੀ ਉਸ ਰੂਪ ਵਿੱਚ ਬਿਨੈਕਾਰ ਨੂੰ ਭੇਜ ਦਿੱਤੀ ਗਈ। ਹੁਣ ਤੁਸੀਂ ਇਹ ਦੇਖੋ ਕਿ ਚਲਾਕੀਆਂ ਕਿਵੇਂ ਖੇਡੀਆਂ ਜਾ ਰਹੀਆਂ ਨੇ। ਇਹ ਗੱਲ ਤਾਂ ਸਪਸ਼ਟ ਹੋ ਚੁੱਕੀ ਹੈ ਕਿ ਸਕੂਲ ਦੇ ਬੱਚੇ ਦੀਆਂ ਕਾਪੀਆਂ ਫੋਟੋ ਸਟੇਟ ਕਰਾ ਕੇ ਭੇਜ ਦਿੱਤੀਆਂ ਗਈਆਂ ਜਾਂ ਫਿਰ ਅਗਲੇ ਪੰਨਿਆਂ ਨੂੰ ਪਿੱਛੇ ਲਾ ਕੇ ਭੇਜ ਦਿੱਤਾ ਗਿਆ। ਇਸ ਗੱਲ 'ਚ ਤਾਂ ਹੁਣ ਕੋਈ ਦੋ ਰਾਏ ਨਹੀਂ ਰਹੀ। ਏਡੀਸੀ ਕਹਿੰਦਾ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਡੀਸੀਓ ਨੇ ਭੇਜੀ ਹੈ, ਡੀਸੀਓ ਕਹਿੰਦਾ ਜਿਵੇਂ ਵਿਭਾਗ ਨੇ ਭੇਜੀ ਅਸੀਂ ਉਵੇਂ ਅੱਗੇ ਕਰਤੀ। ਅਸਲ 'ਚ ਜੇ ਨਿੱਜੀ ਤੌਰ ਤੇ ਮੇਰੀ ਰਾਏ ਮੰਨੋ, ਜਾਣਨਾ ਹੀ ਚਾਹੋ ਤਾਂ ਇਹ ਹੈ ਕਿ ਖੁੰਦਕਬਾਜ਼ੀਆਂ ਨੇ। ਸਰਕਾਰੀ ਕੰਮਾਂ ਦੇ ਵਿੱਚ ਹੁੰਦੀਆਂ ਬੇਨਿਯਮੀਆਂ, ਘਪਲਿਆਂ ਨੂੰ ਜੇਕਰ ਕੋਈ ਉਸ ਦੇ ਵਿਰੁੱਧ ਆਵਾਜ਼ ਚੁੱਕਦਾ ਤਾਂ ਭ੍ਰਿਸ਼ਟ ਤੰਤਰ ਹੈ ਜਿਹੜਾ ਚਾਰੇ ਲੱਤਾਂ ਚੱਕ ਕੇ ਉਸ ਨੂੰ ਪੈ ਜਾਂਦਾ ਹੈ। ਇਹੀ ਹਾਲ ਇਸ ਮੇਟ ਹਰਦੀਪ ਕੌਰ ਦੇ ਨਾਲ ਹੋਇਆ ਹੈ। ਹਰਦੀਪ ਕੌਰ ਨੇ ਵੀ ਕੁਝ ਇਤਰਾਜ਼ ਜਿਹੜੇ ਆ ਉਹ ਜ਼ਾਹਰ ਕੀਤੇ ਤੇ ਉਹਦਾ ਨਤੀਜਾ ਹੋਇਆ ਕਿ ਉਹਨੂੰ ਜਿਹੜੀ ਤਿੰਨ ਸੌ ਬੱਤੀ ਜਾਂ ਤਿੰਨ ਸੌ ਬਾਈ ਰੁਪਏ ਦੀ ਦਿਹਾੜੀ ਸੀ ਉਹ ਤੋਂ ਵੀ ਫਾਰਗ ਕਰ ਦਿੱਤਾ ਗਿਆ। ਇਹ ਅੱਜ ਸਾਡੇ ਸਿਸਟਮ ਦਾ ਹਾਲ ਹੈ। ਤੇ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਵੇਲੇ ਦੀ ਸਰਕਾਰ, ਜਿਹਨੂੰ ਮੌਕੇ ਦੀ ਸਰਕਾਰ ਕਿਹਾ ਜਾਂਦਾ, ਉਹ ਤਾਂ ਦਾਅਵੇ ਕਰਦੀ ਹੈ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਹੋ ਗਿਆ, ਫਿਰ ਪੰਜਾਬ ਦਾ ਇੱਕ ਏਡੀਸੀ ਤੇ ਉਹਦਾ ਦਫ਼ਤਰ ਇਹੋ ਜਿਹੀ ਚਲਾਕੀ ਕਰਦਾ ਹੈ ਤੇ ਸਾਰੀ ਚਲਾਕੀ ਦੇ ਬਾਵਜੂਦ, ਪਿੰਡ ਵਾਸੀਆਂ ਦੇ ਕਹਿਣ ਦੇ ਬਾਵਜੂਦ ਵੀ ਜਿਹੜਾ ਕਾਰਵਾਈ ਨੂੰ ਅਮਲ 'ਚ ਲਿਆਉਂਦਾ ਹੈ, ਤੇ ਜਦੋਂ ਉਸ ਦੀ ਪੜਤਾਲੀਆ ਰਿਪੋਰਟ ਮੰਗੀ ਜਾਂਦੀ ਹੈ ਤਾਂ ਉਹਦੇ ਵਿੱਚ ਇਹ ਚਲਾਕੀ ਸਾਹਮਣੇ ਆਉਂਦੀ ਹੈ, ਤਾਂ ਫਿਰ ਕੱਟੜ ਇਮਾਨਦਾਰਾਂ ਨੂੰ ਇੱਥੇ ਸੋਚਣ ਦੀ ਲੋੜ ਹੈ ਕਿ ਉਹਨਾਂ ਦੇ ਰਾਜ ਦੇ ਵਿੱਚ ਅਜਿਹਾ ਵਾਪਰ ਰਿਹਾ ਤੇ ਹਰਦੀਪ ਕੌਰ ਨੂੰ ਬਣਦਾ ਇਨਸਾਫ ਹੈ ਜਿਹੜਾ ਉਹ ਦੇਣਾ ਚਾਹੀਦਾ ਹੈ। ਬੀਟੈਕ ਕਰਕੇ ਜੇਕਰ ਨੌਕਰੀਆਂ ਦੀ ਗੱਲ ਕਰੋ, ਤਰਤਾਲੀ ਹਜ਼ਾਰ ਨੌਕਰੀ ਭਗਵੰਤ ਮਾਨ ਭੇਵੇ ਜਾ ਕੇ ਆਪਣੇ ਸਹੁਰਿਆਂ ਦੇ ਪਿੰਡ ਕਹਿੰਦੇ ਆ ਕਿ ਮੈਂ ਦੇ ਕੇ ਖੜਾ, ਤਾਂ ਫਿਰ ਹਰਦੀਪ ਕੌਰ ਦੀ ਨੌਕਰੀ ਕਿੱਥੇ ਗਈ? ਉਹ ਤਰਤਾਲੀ ਹਜ਼ਾਰ 'ਚ ਨਹੀਂ ਸੀ, ਉਹ ਤਿੰਨ ਸੌ ਬੱਤੀ ਰੁਪਏ ਦੀ ਬਾਈ ਰੁਪਏ ਦੀ ਦਿਹਾੜੀ ਕਰ ਰਹੀ ਹੈ ਬੀਟੈਕ ਕਰਨ ਦੇ ਬਾਵਜੂਦ। ਇਹਦੇ ਸਵਾਲ ਨੇ ਇਹ ਮੌਕੇ ਦੀ ਸਰਕਾਰ ਨੂੰ ਹੀ ਹੁੰਦੇ ਨੇ ਤੇ ਮੌਕੇ ਦੀ ਸਰਕਾਰ ਨੂੰ ਹੀ ਇਹਦੇ ਜਵਾਬ ਦੇਣੇ ਪੈਣੇ ਨੇ। ਸੱਤਰ ਸਾਲਾਂ ਵਾਲਿਆਂ ਤੋਂ ਸੱਤਰ ਸਾਲਾਂ ਵਾਲੇ ਲੋਕਾਂ ਨੇ ਉਦੋਂ ਜਵਾਬ ਮੰਗੇ ਹੋਣਗੇ ਤੇ ਮੰਗੇ ਵੀ ਸੀ। ਇਹਦੇ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਮਾਜ ਦੇ ਵਿੱਚ ਪਈਆਂ ਨੇ, ਪਰ ਜਵਾਬ ਦੇਣਾ ਪੈਣਾ ਉਹਨਾਂ ਅਫਸਰਾਂ ਨੂੰ ਤੇ ਉਹਨਾਂ ਅਫਸਰਾਂ ਦੀ ਜਵਾਬਦੇਹੀ ਤੈਅ ਕਰਨੀ ਪੈਣੀ ਆ ਮੁੱਖ ਮੰਤਰੀ ਤੇ ਉਹਨਾਂ ਦੀ ਸਰਕਾਰ ਨੂੰ ਕਿ ਉਹਨਾਂ ਦੇ ਨੱਕ ਥੱਲੇ ਇਹ ਕਿਵੇਂ ਵਾਪਰ ਰਿਹਾ ਹੈ।